ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ ਤੇ ਚਿੜੀਆਂ ਦੀ ਚੀਂ ਚੀਂ, ਘੁੱਗੀਆਂ ਦੀ ਘੂੰ ਘੂੰ ਸੁਣ ਸੁਣਦੀ ਹੋਊ। ਤੇ ਟਾਈਮ ਹੈ ਜਿਹੜਾ ਹੁਣ ਪੌਣੇ ਕੁ ਸੱਤ ਦਾ ਹੈਗਾ। ਆ ਮੇਰੇ ਪੁੱਤ ਆ ਗਏ ਸੋਹਣੇ ਜੀ, ਨੀਵੇਂ ਆਵਾਜ਼ਾਂ ਦੇਖ, ਨੇੜੇ ਦੀ ਰਿਸ਼ਤੇਦਾਰੀ ਦਾ ਐ ਹੁੰਦਾ।
ਹੋਰ ਲੋਟਾ।
ਆ ਜੱਸੂ ਆਇਆ ਸੀਗਾ, ਚਾਰ ਪਵਾਉਣ ਆਇਆ ਮਾਮੇ ਦਾ।
ਹੋਰ।
ਮੈਂ ਵੀ ਮੈਂ ਬਲੌਗ ਸ਼ੁਰੂ ਕਰ ਦਿਆਂਗੀ।
ਆ ਜਾ।
ਦੇਖ, ਐ ਹੁੰਦਾ ਮਾਸੀ ਭਾਣਜੀ ਦਾ ਪਿਆਰ ਆ ਬੇਬੇ।
ਆ ਗਿਆ।
ਹੋਰ ਕੌਣ ਆ ਨਾਲ ਪੁੱਤ? ਉਹਨਾਂ ਨੂੰ ਫਿਰ ਬੁਲਾ ਲਾ ਅੰਦਰ। ਆ ਜਾ ਬਈ, ਗਾਹਾਂ ਨੰਗਿਆ। ਉਹਨਾਂ ਨੂੰ ਵਿਚਾਰਿਆਂ ਨੂੰ ਬੁਲਾ। ਤੇਰਾ ਮਾਸੜ ਖੇਤ ਨੱਕੇ ਬਦਲਣ ਗਿਆ, ਉਹਨਾਂ ਨੂੰ ਸੱਦ ਲੈ। ਲੋ ਜੀ, ਮੈਂ ਬਲੌਗ ਸ਼ੁਰੂ ਕਰਿਆ ਸੀ, ਆ ਗਏ। ਮੈਂ ਮੈਨੂੰ ਤਾਂ ਐ ਤੀ ਮੈਂ ਤੁਸੀਂ ਦਿਨ ਚੜੇ ਆਉਂਗੇ ਸੱਤ ਸਾਢੇ ਸੱਤ ਵਜੇ। ਤਿਆਰੀਆਂ ਫੁੱਲ ਨੇ ਫਿਰ ਜੋ ਚਾਰ ਪਾਉਣ ਦੀਆਂ।
ਹਾਂ ਹਾਂ, ਹਲੇ ਤੱਕ ਤਾਂ ਫੁੱਲ ਹੀ ਨੇ, ਬਾਕੀ ਦੇਖੋ।
ਚੱਲ ਬਾਕੀ ਦੇਖੋ, ਰੱਬ ਪਵਾ ਦੇ। ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੋ?
ਹਾਂ ਬਾਈ।
ਟਰੈਕਟਰ ਉਧਰ ਲੈ ਕਰਿਆ, ਬਹਿ ਜਾਓ ਤੁਸੀਂ, ਇੰਨੇ ਮੈਂ ਚਾਹ ਪਾਣੀ ਬਣਾਉਣੀ ਆ। ਲੋ ਜੀ, ਬੀਬੀ ਬਣਾ ਰਹੀ ਹੈ ਚੁੱਲ੍ਹੇ ਤੇ ਪਰੌਂਠੇ। ਸੁਖਮਨ ਹੋਰੀਆਂ ਜਾਣਗੀਆਂ ਸਕੂਲ, ਪਰੌਂਠੇ ਖਾਣਗੇ। ਦਹੀਂ ਪਾ ਪਾ ਲਓ ਪੁੱਤ, ਡੋਂਗੇ ਚ ਪਈ ਆ ਦਹੀਂ ਭਰੀ।
ਮੈਨੂੰ ਉੱਥੋਂ ਪੁਰਾਣਾ ਜਿਹਾ ਪੋਣਾ ਲਿਆ ਦੇ।
ਲਿਆ ਦਾਂ, ਲਿਆ ਦਾਂ ਵੱਡਾ।
ਘਿਓ ਲੱਗੂਗਾ ਇਹਨੂੰ।
ਲੋ ਜੀ, ਬੀਬੀ ਨੂੰ ਆਪਾਂ ਪੋਣਾ ਫੜਾ ਦਈਏ। ਜਵਾਕ ਆ ਗਏ, ਮੈਂ ਤਾਂ ਮਨ ਤਾਂ ਐ ਤੀ ਮੈਂ ਕਿਹਾ ਫੇਰ ਆਉਣਗੇ ਹਜੇ, ਫੇਰ ਆ ਗਏ।
ਉਹ ਹਵਾ ਹੀ ਲਗਾ ਦੇ, ਇੱਥੇ ਵੀ ਨੀ ਲੱਗਦੀ, ਅੰਦਰ ਤਾਂ ਕੀ ਲੱਗੂ।
ਹੈਂ,
ਇੱਥੇ ਵੀ ਨੀ ਲੱਗਦੀ, ਅੰਦਰ ਤਾਂ ਕੀ ਲੱਗੂ।
ਅੱਜ ਗੁੰਮ ਹੋਇਆ ਪਿਆ, ਮੀਂਹ ਆ ਜੂ, ਗੁੰਮ ਜਿਹਾ ਕਰਕੇ ਮੀਂਹ ਆ ਜਾਂਦਾ ਹੈਗਾ। ਲੋ ਜੀ, ਫੁੱਲੇ ਫੁੱਲੇ ਪਰੌਂਠੇ ਦੇਸੀ ਘਿਓ ਵਾਲੇ, ਨਾਲ ਨੂੰ ਪਾਉਣਗੀਆਂ ਇਹ ਜੀ ਦਹੀਂ।
ਪਾ ਕੇ ਦੇ ਦੇ ਇਹਨਾਂ ਨੂੰ।
ਕਿ ਮੈਂ ਪਾਵਾਂ ਕਿ ਪਾ ਲੇਂਗੇ ਗੁਰਮਨ?
ਟਾਈਮ ਹੋਈ ਜਾਂਦਾ।
ਹੈਂ, ਮੈਂ ਪਾ ਦੇਣੀ ਆ ਫਿਰ। ਚਲੋ ਜੀ, ਮੈਂ ਇਹਨਾਂ ਨੂੰ ਤੋਰਦਾ ਸਕੂਲ, ਫਿਰ ਮਿਲਦੇ। ਲੋ ਜੀ, ਜੋਤ ਹੋਰੀ ਕੱਸਦੇ ਨੇ ਬੈੱਡ। ਜੱਸੂ ਨੂੰ ਤਰਸੇਮ ਨੇ ਫੋਨ ਕਰਤਾ, ਕਹਿੰਦੇ ਬੈੱਡ ਕੱਸ ਕੇ ਆ ਜਾਣਗੇ, ਤੂੰ ਆ ਜਾ। ਜੱਸੂ ਵਗਿਆ ਬਾਗ ਤੇ ਸਾਡਾ ਟਰੈਕਟਰ ਗਿਆ ਹੋਇਆ ਜੀ ਕੱਖ ਲੈਣ। ਤੇ ਇੱਥੇ ਹੈਗਾ ਜੋਤ ਦੀ ਮਾਸੀ, ਜੋਤ ਦੀ ਮਾਸੀ ਆ ਟਰੈਕਟਰ ਮਗਰ ਪਾ ਕੇ ਬੈੱਡ ਕੱਸਣਗੇ, ਫਿਰ ਨੇ ਇਹ ਲੈ ਕੇ ਜਾਊ ਆਪਣੀ ਮਾਸੀ ਵਾਲਾ ਟਰੈਕਟਰ ਨੇ ਸਾਡੇ ਵਾਲਾ ਟਰੈਕਟਰ, ਦੋਨੋਂ ਟਰੈਕਟਰ ਲੈ ਕੇ ਜਾਓ। ਦੋ ਜਣੇ ਨੇ, ਤਿੰਨ ਜਣੇ ਆਏ ਸੀ, ਇਹ ਦੋ ਜਣੇ ਟਰੈਕਟਰਾਂ ਤੇ ਵਗ ਜਾਣਗੇ।
ਪੰਜਾਹ, ਅੜਤਾਲੀ, ਸੰਤਾਲੀ, ਅੜਤਾਲੀ, ਪੰਜਾਹ ਇੰਨਾ ਪੈਂਦਾ ਹੈਗਾ।
ਜੇ ਬਾਹਲਾ ਹੀ ਬਾਹਲਾ ਹੀ ਜ਼ੋਰ ਲਾ ਕੇ ਲਾਕੜ ਲੁਕੜ ਕੇ ਪਾਇਆ, ਫਿਰ ਸੱਠ ਪੈ ਜਾਂਦਾ, ਬਾਹਲਾ ਹੀ
ਆਪਣਾ ਸਰਦਾਰ ਤਾਂ ਕਹਿੰਦਾ ਚੌਦਾਂ ਫੁੱਟੀ ਬਣਾਵਾਂਗੇ।
ਨਾ, ਸੱਠ ਨਹੀਂ ਪੈਂਦਾ,
ਜ਼ੋਰ ਲਾ ਕੇ।
ਹਾਂਜੀ ਬਾਈ ਜੀ।
ਸੱਠ ਨਹੀਂ ਪੈਂਦਾ ਹੈਗਾ। ਆਹ ਡਾਲਾ ਆ ਗਿਆ ਮਗਰਲਾ, ਤੁਸੀਂ ਲਾਓਗੇ ਇਹਦੇ ਨਾਲ ਪੈਂਦੀ।
ਆਪਣਾ
ਠੀਕ ਆ।
ਮੈਂ ਅੱਗੇ ਪੱਲੀ ਲਾਈ ਨਹੀਂ, ਡਾਲਾ ਲਾਉਂਦੇ ਨਹੀਂ ਹੁੰਦੇ ਚਾਰ ਦੇ।
ਆਪਣਾ ਸਰਦਾਰ ਤਾਂ ਕਹਿੰਦਾ ਚੌਦਾਂ ਫੁੱਟਾ ਬਣਾਵਾਂਗੇ।
ਇੰਨੇ ਦਾ ਕੋਈ ਫਾਇਦਾ ਨਹੀਂ। ਤੇ ਬਾਕੀ ਬਾਹਰ ਲੈ ਕੇ ਜਾਣੀ ਹੈ ਜੀ।
ਤੂੰ ਦਿਖਾ। ਉਹਦਾ ਕਹਿੰਦਾ ਦੋ ਗੇੜਿਆਂ ਚ ਕਹਿੰਦਾ ਆ ਜਾਇਆ ਕਰੇ ਖੇਤੋਂ। ਕੱਸ ਫੇਰ ਲਵਾਂ ਤੰਬੂ ਲਵਾਂ ਤੇ ਪੱਲੇ ਪੁੱਲੇ ਲਾ।
ਪੱਲੇ ਲਾ ਕੇ ਫੇਰ ਦਿਖਾ ਦੇ।
ਲੋ ਜੀ, ਇਹ ਲਾਉਂਦੇ ਨੇ ਬੈੱਡ ਕੱਸਦੇ ਨੇ। ਆਪਾਂ ਪੋਚੇ ਪੁੱਚੇ ਲਾਉਣੇ ਆ, ਮੱਝਾਂ ਨਮਾਉਣੇ ਆ। ਮੈਂ ਇਸ ਕਰਕੇ ਨਹੀਂ ਮੱਝਾਂ ਨਮਾਉਣ ਲੱਗੀ ਕਿਉਂਕਿ ਇਹ ਨਾ ਉੱਪਰਿਆਂ ਤੋਂ ਡਰਦੀਆਂ ਨੇ ਮੱਝਾਂ। ਲੋ ਜੀ, ਜਿਹੜਾ ਟਾਈਮ ਹੈ, ਵੱਜ ਗਏ ਨੇ ਚਾਰ, ਚਾਰ ਤੋਂ ਉੱਤੇ ਹੋ ਗਿਆ ਟਾਈਮ। ਆਪਣੇ ਇੱਧਰ ਧਰੀ ਹੋਈ ਹੈ ਸਬਜ਼ੀ, ਸਬਜ਼ੀ ਧਰੀ ਹੋਈ ਹੈ ਚੌਲੀ ਫਲੀ। ਤੇ ਅੱਡੋ ਅੱਡ ਏਰੀਏ ਹਿਸਾਬ ਨਾਲ ਬੋਲੀ ਹੈ ਹਨਾ। ਸਾਡੇ ਚੌਲੇ ਫਲੀ ਕਹਿੰਦੇ ਨੇ, ਲੋਬੀਆ ਕਹਿ ਦਿੰਦੇ ਨੇ, ਵਿੱਚ ਹੋਰ ਵੀ ਕੁਛ ਕਹਿੰਦੇ ਹੋਣਗੇ। ਤੇ ਆਪਾਂ ਨੇ ਹੁਣ ਕੜਛੀ ਫੇਰ ਦਿੱਤੀ ਹੈ, ਸਮਾਨ ਪਾ ਦਿੱਤਾ ਤੇਲ 'ਚ ਭੁੰਨ ਕੇ ਆਈ ਭਰਿੰਡੀਆਂ ਵਾਂਗੂ, ਤੇ ਲੂਣ ਮਿਰਚ ਪਾ ਦਿੱਤਾ, ਪਿਆਜ਼ ਚੀਰ ਲਏ ਤੇ ਵਿੱਚ ਹੀ ਆਲੂ ਚੀਰ ਲਏ ਸੀ। ਗਰਮੀ ਐ, ਦਿਮਾਗ ਹੱਲਣ ਵਾਲਾ ਹੋਇਆ ਪਿਆ, ਇੰਨੀ ਗਰਮੀ। ਜਾਂ ਰੱਬ ਕੋਲ ਦੋ ਹੀ ਕੰਮ ਨੇ, ਜਾਂ ਗਰਮੀ ਪਾਉਣਾ ਜਾਂ ਮੀਂਹ ਪਾਉਣਾ। ਤੇ ਅੱਜ ਚਾਰ ਪਾ ਰਹੇ ਨੇ ਬਹੁਤ ਸਾਡੇ ਤਾਂ, ਪਰ ਵੈਸੇ ਹਜੇ ਕੋਈ ਮੈਂ ਟਰਾਲੀ ਲੰਘਦੀ ਦੇਖੀ ਨਹੀਂ ਹੈਗੀ। ਸਵੇਰੇ ਜੋਤ ਹੋਰੀ ਟਰੈਕਟਰ ਲੈ ਕੇ ਗਏ ਨੇ, ਰਾਜੀ ਵਾਲੇ ਪਾਉਂਦੇ ਨੇਗੇ। ਜੋਤ ਤੇ ਜੱਸੂ ਟਰੈਕਟਰ ਲੈਣ ਆਏ ਸੀਗੇ। ਜੋਤ ਤੇਰੀ ਮਾਸੀ ਵੀ ਔਰ ਇੱਕ ਟਰੈਕਟਰ ਉਹਨਾਂ ਲੈ ਕੇ ਗਏ ਨੇ, ਇੱਕ ਟਰੈਕਟਰ ਸਾਡੇ ਵਾਲੇ ਲੈ ਕੇ ਗਏ ਨੇ। ਤੇ ਜਦੋਂ ਅਸੀਂ ਚਾਰ ਪਾਇਆ ਫਿਰ ਅਸੀਂ ਲਿਆਵਾਂਗੇ ਉਹਨਾਂ ਦਾ, ਕਿਉਂਕਿ ਜ਼ੋਰ ਹੁੰਦਾ ਸਭ ਨੂੰ ਹਨਾ ਚਾਰ ਪਾਉਣ ਦਾ। ਗਰਮੀ ਮੁੜਕੋ ਮੁੜਕੀ ਹੋ ਗਈ। ਮੈਂ ਮੱਝਾਂ ਕੰਨੀ ਜਾ ਆਈ ਤੇ ਮੱਝਾਂ ਮੁੱਝਾਂ ਬੰਨ ਕੇ ਆਈਆਂ ਹੁਣ, ਤੇ ਹਜੇ ਗੋਹੇ ਨੇ ਢੇਰੀ ਲਾਉਣਾ ਹੀ ਤੇ ਮੈਂ ਸੁਖਮਨ ਹਰਾਉਣ ਤੋਂ ਪਹਿਲਾਂ ਸਬਜ਼ੀ ਬਣਾ ਰਾਂ। ਚਾਹ ਤਾਂ ਜੋ ਪੀਂਦੀਆਂ ਨਹੀਂ ਹੈਗੀਆਂ ਕਿਉਂਕਿ ਕੋਕ ਪਿਆ ਹੈਗਾ ਤੇ ਉਹ ਪੀ ਲੈਣਗੀਆਂ। ਸਵੇਰੇ ਲਿਆਂਦਾ ਸੀਗਾ। ਸਵੇਰੇ ਉਹਦੇ ਜਵਾਕਾਂ ਨੇ ਚਾਹ ਨਹੀਂ ਕਰਾਈ, ਸੱਤ ਕੁ ਵਜੇ ਆਏ ਸੀ ਉਹ, ਪੌਣੇ ਕੁ ਸੱਤ। ਕਹਿੰਦੇ ਚਾਹ ਨਹੀਂ ਪੀਣੀ ਭੂਆ, ਕਹਿੰਦੇ ਸਾਨੂੰ ਤਾਂ ਠੰਡਾ ਪਿਆ ਦੇ। ਮੈਂ ਕਿਹਾ ਚੱਲ ਠੰਡਾ। ਫਿਰ ਇਹਦੇ ਫੁ- ਉਹਨਾਂ ਦੇ ਫੁੱਫੜ ਜੀ ਠੰਡਾ ਲਿਆਏ ਸੀਗੇ। ਜੱਸੂ ਆਈ, ਜੱਸ ਜੱਸੂ ਦੌਰੀ ਤਾਰਨ ਸਾਰ ਉਹਨਾਂ ਨੂੰ ਮੁੜ ਗਿਆ ਵਿਚਾਰਾ। ਤੇ ਉਹ ਫਿਰ ਬੈੱਡ ਲਾਉਣ ਵਾਲਾ ਸੀ ਆਪਣੀ ਟਰਾਲੀ ਤੇ, ਬੈੱਡ ਲਾ ਕੇ ਸਮਾਰ ਕੇ ਫੇਰ ਲੈ ਕੇ ਗਏ ਨੇਗੇ। ਤੇ ਹੁਣ ਸਵੇਰੇ ਸਵੇਰੇ ਸਭ ਨੂੰ ਕੰਮਾਂ ਦਾ ਜ਼ੋਰ ਹੋ ਜਾਂਦਾ ਹੈ ਨਾ, ਤੇ ਜਦੋਂ ਕੰਮਾਂ ਦਾ ਜ਼ੋਰ ਹੋ ਜਾਂਦਾ ਹੈਗਾ ਫਿਰ ਕੀ ਕਹਿੰਦੇ ਹੁੰਦੇ ਨੇ ਸਭ ਨੂੰ ਪਰ ਕੰਮਾਂ ਦਾ। ਇੱਕ ਜਿਹੜਾ ਸਾਡਾ ਉਹਨਾਂ ਨੇ ਨਵੀਂ ਕਹਿੰਦੇ ਹੈਲਪਰ ਰੱਖਿਆ ਹੋਇਆ ਸੀ, ਸਾਡੀ ਦੋਨਾਂ ਘਰਾਂ ਦੀ ਤੁਹਾਨੂੰ ਪਤਾ ਹੀ ਹੈ ਖੇਤੀ ਸਾਂਝੀ ਹੈ, ਹੈਲਪਰ ਰੱਖਿਆ ਹੋਇਆ ਸੀ, ਬਹੁਤ ਔਖਾ ਹੋਇਆ ਪਿਆ। ਇੱਧਰ ਸੱਤ ਕਿੱਲੇ ਮੱਕੀ ਦੇ ਨੇ, ਸੱਤ ਕਿੱਲੇ ਇੱਧਰ ਜੀਰੀ ਦੇ ਲੱਗੇ ਹੋਏ ਨੇ, ਬੁਰਾ ਹਾਲ। ਬੈਂਕਾਂ ਦਿਹਾੜਾ ਸਰਦਾਰ ਜੀ ਨਾਲ ਮੁਲਾਜ਼ਮ ਅੱਜ ਰੇਹ ਸਿੱਟਦੇ ਨੇਗੇ, ਰੇਹ ਲੈ ਕੇ ਗਏ ਹੋਏ ਨੇਗੇ। ਇਕੱਲੇ ਜਣੇ ਨੂੰ ਬਹੁਤ ਔਖਾ ਹੋ ਜਾਂਦਾ ਹੈ ਨਾ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਬੋਰੀਆਂ ਤੇ ਸਟਿਆ ਲਓ ਤੁਸੀਂ, ਕਿਉਂ ਇੱਕ ਗਰਮੀ ਹੈ, ਇੱਕ ਔਖੇ ਹੋ ਜਾਂਦੇ ਨੇ, ਇੱਕ ਉਹਨਾਂ ਦੀ ਚੀਕਾਂ ਵਾਲੀਆਂ ਪੈਂਦੀਆਂ ਨੇ, ਪਤਾ ਨਹੀਂ ਕੀ ਕਾਰਨ ਹੈਗਾ। ਮੈਂ ਕਿਹਾ ਤੁਸੀਂ ਔਖੇ ਨਾ ਹੋਵੋ। ਘਰੇ ਹਨਾ ਮੈਂ ਔਖੀ ਹੋਈ ਜਾਂਦੀ ਹਾਂ, ਮੱਝਾਂ 'ਚ ਖੇਤ, ਉਹ ਖੇਤੀ 'ਚ ਔਖੇ ਹੋਈ ਜਾਂਦੇ ਨੇਗੇ। ਤੇ ਉਹੀ ਗੱਲ ਆ, ਕਹਿੰਦੇ ਹੁੰਦੇ ਨੇ ਬਗਾਨੇ ਹੱਥ ਖੇਤੀ ਨਾ ਹੋਣ ਬੱਤੀਆਂ ਤੋਂ ਤੇਤੀ। ਜਿਹੜਾ ਆਪਦੇ ਹੱਥ ਦਾ ਕੰਮ ਆ ਜੀ, ਉਹ ਆਪਦੇ ਹੱਥ ਦਾ ਹੀ ਕੰਮ ਆ। ਬਗਾਨੇ ਹੱਥ ਜਿਹੜਾ ਕੰਮ ਹੁੰਦਾ, ਬੱਤੀ ਤੋਂ ਤੇਤੀ ਨਹੀਂ ਹੁੰਦੇ ਹੈਗੇ। ਤੇ ਇਹ ਬਜ਼ੁਰਗਾਂ ਦੀਆਂ ਕਹਾਵਤਾਂ ਨੇ ਜਿਹੜੀਆਂ ਹਨਾ ਸੱਚ ਸੱਚੀਆਂ ਕਹੀਆਂ ਕਹੀਆਂ ਹੋਈਆਂ ਨੇ, ਕਾਢੂ ਬਜ਼ੁਰਗ ਹੁੰਦੇ ਅੱਗੇ। ਤੇ ਹੁਣ ਸਬਜ਼ੀ ਬਣਨ ਦੀ ਦੇਰ ਆ, ਫਿਰ ਆਪਾਂ ਚੱਲਦੇ ਹਾਂ ਮੱਝਾਂ ਵੱਲ। ਤੇ ਅੱਜ ਮੱਛਰਦਾਨੀ ਕੱਢ ਕੇ ਹਟੀਆਂ ਗੀ, ਤੇ ਨਾਲ ਥੋੜਾ ਜਿਹਾ ਤਾਂ ਚਾਰ ਕੁ ਗਿੱਠਾਂ ਉਹ ਟੋਟਾ ਘੱਟ ਸੀਗਾ, ਤੇ ਇੱਕ ਟੋਟਾ ਵੱਡਾ ਪਿਆ ਸੀ ਜਿਹੜਾ ਉਰਲੇ ਪਾਸੇ ਕੰਧ ਨਿਕਲ ਕੇ ਕਮਰਾ ਪੈ ਗਿਆ, ਉਹ ਮੈਂ ਸਾਰਾ ਹੀ ਜੋੜਤਾ। ਬੀਬੀ ਕਹਿੰਦੀ ਚੱਲ ਸਾਰਾ ਹੀ ਜੋੜ ਦੇ। ਤੇ ਦੇਖੋ ਜੇ ਤਾਂ ਉਹਨਾਂ ਨੂੰ ਟਾਈਮ ਅੱਜ ਹੋਇਆ ਅੱਜ, ਨਹੀਂ ਸਵੇਰੇ ਤਾਂ ਸਵੇਰੇ ਤਾਂ ਲਾਈ ਲਵਾਂਗੇ, ਕਿਉਂਕਿ ਮੱਝਾਂ ਨੂੰ ਔਖਾ ਗਾ ਹਨਾ ਮੱਛਰਦਾਨੀ 'ਚ। ਇੱਕ ਜਾਂ ਵੱਡੇ ਦਾ ਜਦੋਂ ਮੱਝ ਸੂ ਪਈ ਔਰ ਤਾਂ ਪਤੀ ਨਹੀਂ ਲੱਗਣਾ ਹੈਗਾ, ਤੇ ਜਿੰਨਾ ਚਿਰ ਮੱਝ ਸੂੰਦੀ ਨਹੀਂ, ਦਿਨ ਪੂਰੇ ਹੋਏ ਪਏ ਨੇ ਮੱਝ ਦੇ। ਅੱਜ ਦੋ ਸੂਏ ਪਹਿਲਾਂ ਸੂ ਪਈ, ਅੱਜ ਐਤਕੀ ਤੀਜੇ ਸੂਏ ਸੂਗੀ, ਆਪਣੇ ਘਰ ਦੀ ਝੋਟੀ ਹੋਈ ਹੈਗੀ। ਪਹਿਲਾਂ ਤਾਂ ਉਹਨੇ ਦਿਨ ਵੱਧ ਲੈਤੇ ਨਹੀਂ ਹੈਗੇ, ਦੋ ਸੂਏ ਸੂਈ ਹੈਗੀ, ਊਂ ਅੱਜ ਦਿਨ ਪੂਰੇ ਹੋ ਗਏ। ਪਹਿਲਾਂ ਤਾਂ ਪੂਰੇ ਦਿਨਾਂ ਦੀ ਸੂ ਪਾਉਂਦੀ, ਜਿੱਦੇ ਦਿਨ ਪੂਰੇ ਹੋ ਜਾਂਦੇ ਤੇ ਉਹਦੀ ਸੂ ਪਾਉਂਦੀ ਸੀਗੀ, ਪਰ ਇੱਕ ਦਿਨ ਵੱਧ ਲੈਤਾ ਸੀ, ਉਦੋਂ ਪਹਿਲਾਂ ਪੂਰੇ ਦਿਨਾਂ ਤੋਂ ਇੱਕ ਦਿਨ ਪਹਿਲਾਂ ਹੀ ਸੂ ਪਈ ਸੀ। ਤੇ ਹੁਣ ਨਾ ਉਹੀ ਗੱਲ ਹੈ, ਜਦੋਂ ਖੜਕਾ ਜਿਹਾ ਹੁੰਦਾ ਭੱਜ ਕੇ ਉੱਠ ਦਿਆਂਗੇ ਹਨਾ, ਦਿਨੇ ਵੀ ਰਾਤ ਨੂੰ ਵੀ। ਜੇ ਜਦੋਂ ਸੂ ਪਈ ਉਰੋਂ ਪਤੀ ਨਹੀਂ ਲੱਗਣਾ ਵੀ ਆਏ ਨੂੰ ਪਤਾ ਸਾਨੂੰ ਸੁੱਤੇ ਵੀ ਨੂੰ ਪਤਾ ਨਾ ਲੱਗੇ ਜੇ ਰਾਤ ਰੂਤ ਨੂੰ ਸੂ ਪਈ। ਹੁਣ ਉਹਨਾਂ ਚਿਰ ਪੱਖੇ ਥੱਲੇ ਬੈਠੇ ਨੂੰ ਵੀ ਮੁੜਕਾ ਆਈ ਜਾਂਦਾ ਗਾ, ਕਾਲੇ ਭੂਤ ਵਰਗੇ ਰੰਗ ਹੋ ਗਏ ਸਭ ਦੇ ਹਨਾ ਗਰਮੀ 'ਚ। ਜਵਾਕ ਸਕੂਲ ਵਗ ਜਾਂਦੇ ਨੇ ਤੇ ਰਹਿ ਜਾਂਦੇ ਸੱਸ ਨੂੰਹਾਂ, ਕੰਮ ਕਰਕੇ ਸਾਨੂੰ ਬਾਰਾਂ ਵੱਜ ਜਾਂਦੇ ਨੇ ਮੈਨੂੰ ਤਾਂ, ਕਿਉਂਕਿ ਅੱਗੇ ਸੁਖਮਨ ਹੋਰੀਆਂ ਸੁੱਟਿਆਂ ਸੁੱਟਿਆਂ ਪੋਚੇ ਲਾ ਲੈਂਦੇ ਤੇ ਅਸੀਂ ਦਸ ਵਜੇ ਵਿਹਲੀਆਂ ਹੋ ਜਾਂਦੀਆਂ, ਹੁਣ ਮੈਨੂੰ ਕੱਲੀ ਜਣੀ ਨੂੰ ਬਾਰਾਂ ਵੱਜ ਜਾਂਦੇ ਨੇ। ਹੁਣ ਕੰਮ ਵਾਲਾ ਹੁੰਦਾ, ਸਰਦਾਰ ਜੀ ਕੱਖ ਵੀ ਛੱਡ ਜਾਂਦੇ ਨੇ, ਚਾਰ ਚੂਰ ਪੱਟਣਾ ਪਾਉਣਾ, ਫਿਰ ਕਿੰਨਾ ਕੰਮ ਹੋ ਜਾਂਦਾ ਨਾ। ਸਵੇਰ ਵੇਲੇ ਹੁਣ ਵੀਡੀਓ ਬਣੀ ਅੱਜ, ਤੇ ਮੈਂ ਕਿਹਾ ਫਿਰ ਤੁਸੀਂ ਭੈਣ ਉਡੀਕ ਕਰੋਗੇ, ਭੈਣ ਨੇ ਵੀਡੀਓ ਨਹੀਂ ਪਾਈ, ਤੇ ਚਲੋ ਮੈਂ ਕਿਹਾ ਮੈਂ ਬਣਾ ਲੈਣੀ ਜਿੰਨੀ ਕੁ ਬਣਦੀ ਹੈਗੀ। ਤੇ ਹੁਣ ਸਬਜ਼ੀ ਬਣਨ ਦੀ ਦੇਰ ਆ, ਫਿਰ ਮੈਂ ਉੱਧਰ ਜਾਂਦੀ ਹਾਂ ਮੱਝਾਂ ਵੱਲ, ਨਹੀਂ ਤਾਂ ਉਹਨਾਂ ਨੇ ਆਉਂਦੇ ਨੂੰ ਸੁਖਮਨ ਹੋਰਾਂ ਨੇ ਆਉਂਦੇ ਨੂੰ ਗੋਹਾ ਗੂਹਾ ਚੱਕ ਲੂੰਗੀ, ਤੇ ਨੇ ਫਿਰ ਉਹਨਾਂ ਦੀ ਫਿਰ ਵਰਦੀ ਧੋਊਂਗੀ। ਸੁੱਖ ਨਾਲ ਬੱਚੇ ਜੋ ਸਕੂਲ ਜਾਣ ਲੱਗ ਜਾਂਦੇ ਨੇ, ਆ ਕੇ ਹੰਬੀਆਂ ਆਉਣਗੀਆਂ ਆਉਣਗੀਆਂ ਉਹ ਪੰਜ ਵਜੇ, ਪੰਜ ਵੱਜ ਕੇ ਪੰਜ ਮਿੰਟ ਤੇ ਕਦੇ ਦਸ ਮਿੰਟ ਤੇ ਇਸ ਤਰ੍ਹਾਂ ਆਉਂਦੀਆਂ ਨੇ। ਫਿਰ ਆ ਕੇ ਹੰਬ ਕੇ ਡਿੱਗਦੀਆਂ ਨੇ ਗਰਮੀ 'ਚ ਵਿਚਾਰੀਆਂ, ਸੱਤ ਵਜੇ ਦੀਆਂ ਗਈਆਂ ਹੋਈਆਂ ਹੱਥ ਨੇ ਪੰਜ ਵਜੇ ਆਉਂਦੀਆਂ ਨੇ। ਇਸ ਕਰਕੇ ਫਿਰ ਮੈਨੂੰ ਐਂ ਹੋ ਜਾਂਦਾ ਵੀ ਚੱਲ ਹਨਾ ਨਹਾ ਕੇ ਵੀ ਰੈਸਟ ਕਰ ਲਓ ਘੰਟਾ, ਤੇ ਆਉਂਦਿਆਂ ਨੂੰ ਚਾਹ ਕਰਕੇ ਰੱਖ ਦਿੰਦੇ। ਅੱਜ ਚਾਹ ਨਹੀਂ ਕਰਦੀ ਮੈਂ, ਕੋਕ ਪਿਓ ਪੀ ਲੈਣਗੇ, ਨਹੀਂ ਉਹਨੂੰ ਬੋਤਲ ਖੁੱਲੀ ਹੋਈ ਆ ਖਰਾਬ ਹੋਊ, ਮੈਨੂੰ ਤਾਂ ਸੁਭਾਅ ਜਿਹਾ ਨਹੀਂ ਹੈਗਾ ਪੀਣ ਦਾ। ਤੇ ਸਰਦਾਰ ਜੀ ਖੇਤ ਵਗ ਗਏ, ਉਹ ਤਾਂ ਪੀ ਪੂ ਲੈਂਦੇ ਨੇ, ਤਾਂ ਖੇਤ ਵੀ ਲਿਆ ਕੇ ਫਰਿੱਜ 'ਚ ਰੱਖ ਲੈਂਦੇ ਨੇ, ਆਪਣੇ ਕੋਠੇ 'ਚ ਰੱਖਿਆ ਹੋਇਆ ਫਰਿੱਜ।
ਚਲੋ ਜੀ, ਮੈਂ ਤਾਂ ਫਿਰ ਹੁਣ ਕੰਮ ਕਰਦੀ ਆ ਤੇ ਜੇ ਆ ਗਏ ਆਪਾਂ ਵੀਡੀਓ ਬਣਾ ਲਾਂਗੇ, ਨਹੀਂ ਫਿਰ ਦੇਖੀ ਜਾਊ, ਕੱਲ੍ਹ ਨੂੰ ਬਣਾ ਲਾਂਗੇ। ਚਲੋ ਜੀ, ਆਪਾਂ ਪੌਣੇ ਸੱਤ ਹੋਣ ਵਾਲੇ ਹੋ ਗਏ ਹੋ ਗਏ ਹੋਣਗੇ। ਘਰ ਕੱਢ ਲਿਆ, ਘਰ ਕੱਢ ਕੇ ਹੁਣ ਦੁੱਧ ਸਾਂਭਦਾ, ਅੰਦਰ ਬੀਬੀ ਬਣਾਉਂਦੀ ਆ ਰੋਟੀ ਤੇ ਰੋਟੀ ਖਾਵਾਂਗੇ, ਨਹਾਵਾਂ ਧੋਵਾਂਗੇ, ਜੋਤ ਬੱਤੀ ਲਾਵਾਂਗੇ। ਸਬਜ਼ੀ ਬਣੀ ਪਈ ਆਪਣੀ। ਚਲੋ ਮੈਂ ਛੋਟੀ ਕੜਛੀ ਤਾਂ ਲੈਂਦੀ ਹੁੰਦੀ ਆ, ਇਸ ਤਰ੍ਹਾਂ ਵਿੱਚ ਟਿਕ ਕੇ ਉੱਤੇ ਢੱਕਣ ਆ ਜਾਂਦਾ। ਮੈਂ ਕੜਛੀ ਨਹੀਂ ਲਿਬੜਦੀ। ਮੈਂ ਕੈਂਪਰ ਭਰ ਦਿੱਤਾ ਗਾ। ਉਧਰੋਂ ਮੱਝਾਂ ਕੰਨਿਓ ਤਕਰੀਬਨ ਆਪਣਾ ਟੋਟਲ ਕੰਮ ਸਾਰਾ ਨਿਬੜ ਗਿਆ। ਤੇਜ਼ ਕਰ ਦੇਣਾ, ਛੇਤੀ ਆ ਜੂ ਬਾਹਲੀ, ਫਿਰ ਠੰਡਾ ਹੋ ਜੂਗਾ। ਜੇ ਘੱਟ ਟਾਈਮ ਹੋਵੇ ਫਿਰ ਮੈਂ ਤੇਜ਼ ਕਰ ਦਾਂਗੀ, ਜੇ ਵੱਧ ਟਾਈਮ ਹੋਵੇ ਫਿਰ ਮੈਂ ਸਲੋ ਤੇ ਕਰ ਦਾਂਗੀ। ਸਲੋ ਤੇ ਕਰਕੇ ਮਲਾਈ ਵੱਧ ਆ ਜਾਂਦੀ ਹੈ। ਵਰਦੀ ਪਰ ਲਾ ਲਿਓ ਕਿਤੇ ਮੀਂਹ ਚ ਭਿੱਜ ਜੇ, ਬੱਦਲਵਾਈ ਦੇ ਹੋ ਗਈ।
ਮੈਂ ਡੈਡੀ ਤੋਂ ਕਾਪੀ ਮੰਗਾਣੀ ਸੀ।
ਨਾ, ਡੈਡੀ ਆਉਂਦਾ ਹੈਗਾ, ਆਉਂਦੇ ਹੈਗੀ।
ਕੀ
ਮੈਂ ਵੀ ਕਾਪੀ ਮੰਗਾ।
ਕੀ ਡੈਡੀ ਤੋਂ ਫੋਨ ਕਰਤਾ? ਕੀ ਕਹਿਣਾ?
ਆਉਂਦਾ।
ਹਾਂ, ਬੱਦਲਵਾਈ ਹੋਈ ਪਈ ਹੈਗੀ, ਨਹੀਂ ਪਾਵੇ ਚੰਗੀ ਗੱਲ ਹੈ ਹਨਾ। ਭੈਣਾਂ ਵੀਰ ਚਾਰ ਪਾ ਰਹੇ ਨੇਗੇ ਸਾਰੇ, ਤਾਂ ਦੋ ਕੁ ਭਾਂਡੇ ਨੇ ਉਹ ਮਾਂਜ ਦਾਂਗੇ। ਮੱਛਰਦਾਨੀ ਕੱਢੀ ਪਈ ਹੈਗੀ, ਉਹ ਲਾਉਣੀ ਸੀਗੀ ਨਾ। ਸਰਦਾਰ ਜੀ ਆਏ ਨੇ ਖੇਤੋਂ, ਰੇਹ ਸਿੱਟ ਦਿੱਤਾ ਡੈਡੀ?
ਮੈਨੂੰ ਕੀ ਪਤਾ।
ਨਾ ਮੈਂ ਤਾਂ ਫੋਨ ਕੀਤਾ, ਕੁਛ ਕਹਿ ਦੱਸਿਆ ਤਾਂ ਨੀ।
ਅੱਧਾ ਘੰਟਾ ਲੱਗੂ।
ਫਿਰ ਇਹ ਸਿੱਟਦਾ ਤਾਂ ਹੀ ਅੱਧਾ ਘੰਟਾ ਲੱਗੂਗਾ। ਅਰੇ ਸਿੱਟਦਾ ਫਿਰ ਪਹਿਲਾਂ ਦਿਨ ਵੀ ਲੈ ਕੇ ਗਿਆ।
ਮੇਰੀ ਬੁੱਕ ਵਾਲੀ ਕਾਪੀ ਮੰਗਾ ਦੀ ਮੰਮਾ।
ਰੋਟੀ ਖਿਲਾ ਲਾਂਗੇ, ਰੋਟੀ ਖਾ ਲਾਂਗੇ, ਨਹਾ ਧੋ ਲਵਾਂਗੇ।
ਗਰਮੀ ਦੇ ਕਾਰੇ ਕੰਮ ਨੇ, ਮੈਨੂੰ ਲੱਗਦਾ ਘਰ ਘਰ ਹੀ ਸਾਡੇ ਵਾਲਾ ਹਾਲ ਹੁੰਦਾ ਹੋਊ ਭੈਣਾਂ ਦਾ, ਖੇਤੀ ਵਾਲੀਆਂ ਦਾ ਹਨਾ। ਖੇਤੀ ਕਰਕੇ, ਮੱਝਾਂ ਕਰਕੇ ਕਲਮ ਕਲਮਸ ਹੋਈ ਰਹਿੰਦੇ ਸਾਰਾ ਦਿਨ। ਹੈਂ, ਹੋਰ ਗਰਮ ਮੈਂ ਤਾਂ ਆਪ ਮਰਨ ਵਾਲੀ ਹੋਈ ਪਈ ਹਾਂ, ਸਾਹ ਬੰਦ ਹੋਇਆ ਪਿਆ ਮੈਨੂੰ। ਕਿਰੋਂ ਹਰਾ ਪੱਤਾ ਨਹੀਂ ਹਲਦਾ ਕਿਤੇ, ਮਰਨ ਵਾਲੇ ਹੋਏ ਪਿਆ। ਅਹ ਤਿੰਨ ਵਜੇ ਦੇ ਮੇਰੇ ਕੱਪੜੇ ਨਹੀਂ ਸੁੱਕੇ ਮੁੜਕੇ ਨਾਲ। ਤਿੰਨ ਵਜੇ ਦੇ ਪਹਿਲਾਂ ਮੈਂ ਸੌਂ ਗਈ, ਫਿਰ ਸਬਜ਼ੀ ਬਣਾਈ, ਭਾਂਡਾ ਠਿੱਕਰ ਮਾਂਜਿਆ, ਬਹੁਤ ਕੰਮ ਹੋਇਆ, ਫਿਰ ਨਮਾਈਆਂ ਉਹਨਾਂ ਨੂੰ, ਗੋਹਾ ਸਿੱਟਿਆ।
ਭੁੱਖ ਲੱਗੀ।
ਭੁੱਖ ਲੱਗੇ ਭਾਈ, ਸਬਜ਼ੀ ਬਣੀ ਪਈ ਆ, ਰੋਟੀ ਬਣ ਗਈ। ਅੱਜ ਆ ਕੇ ਚਾਹ ਨਹੀਂ ਬਣਵਾਈ ਕਿਸੇ ਨੇ, ਉਹ ਠੰਡੇ ਦਾ ਗਲਾਸ ਜਿਹਾ ਪੀ ਲਿਆ ਬਸ, ਉਹਨਾਂ ਨਾਲ ਭੁੱਖ ਮਰ ਗਈ। ਚਲੋ ਇਹਨਾਂ ਨੂੰ ਭੁੱਖ ਲੱਗੇ ਰੋਟੀ ਖਾ ਲੈਣ ਤੇ ਮੈਂ ਦਾ ਬਲੌਗ ਆਪਾਂ ਫਿਰ ਪੂਰਾ ਕਰ। ਲੋ ਜੀ, ਆਪਾਂ ਨੇ ਕੰਮ ਧੰਦਾ ਕਰ ਲਿਆ, ਨਹਾ ਧੋ ਲਏ ਤੇ ਨਹਾ ਧੋ ਕੇ ਕੱਪੜੇ ਬਦਲ ਕੇ ਸਾਣਤੀ ਜੀ ਆ ਗਈ, ਜੋਤ ਲਾ ਦਿੱਤੀ ਆ, ਨਹਾ ਧੋ ਲਿਆ। ਬਾਬਾ ਜੀ ਰਹਿਰਾਸ ਦਾ ਪਾਠ ਪੜ੍ਹੀ ਜਾਂਦੇ ਨੇਗੇ। ਵਾਹਿਗੁਰੂ ਜੀ ਤੰਦਰੁਸਤੀ ਵਰਤਾਈ, ਵਾਹਿਗੁਰੂ ਤੰਦਰੁਸਤੀ ਵਰਤਾਈ ਮਾਲਕਾ। ਲੋ ਜੀ, ਆਪਾਂ ਨੇ ਅੱਜ ਮੱਛਰਦਾਨੀ ਤਾਂ ਆਪਾਂ ਤੋਂ ਨਹੀਂ ਲੱਗੀ ਕਿਉਂਕਿ ਸਰਦਾਰ ਜੀ ਖੇਤ ਨੇ, ਤੇ ਕੂਲਰ ਲਾ ਦਿੱਤਾ, ਚਾਰ ਪੱਖੇ ਲਾ ਦਿੱਤੇ ਨੇ ਸੱਤ ਵਾਲੇ ਮੱਝਾਂ ਲਈ, ਤੇ ਸਵੇਰੇ ਚੱਲ ਲਾ ਦਾਂਗੇ ਕੂਲਰ। ਆਰਾਮ ਨਾਲ ਬੈਠੀਆਂ ਨੇ, ਦੇਖੋ ਆਪਣੀਆਂ ਮੱਝਾਂ ਆਰਾਮ ਨਾਲ ਬੈਠੀਆਂ ਨੇਗੀਆਂ ਤੇ ਇਹਨਾਂ ਨੂੰ ਕੋਈ ਉਰੇ ਗਰਮੀ ਨਹੀਂ ਹੈਗੀ। ਕੂਲਰ ਚੱਲਦਾ ਹੈਗਾ ਤੇ ਚਾਰ ਪੱਖੇ ਚੱਲਦੇ ਨੇ। ਸੂਣ ਵਾਲੀ ਨੂੰ ਆਪਾਂ ਇੱਕ ਅੱਧੀ ਵਾਰ ਰਾਤ ਨੂੰ ਉੱਠ ਕੇ ਦੇਖ ਲਾਂਗੇ। ਕੱਲ ਨੂੰ ਮੱਛਰਦਾਨੀ ਲੱਗ ਜੂ ਤੇ ਸਰਦਾਰ ਜੀ ਨਾਲ ਮੰਜਾ ਕੱਲ ਨੂੰ ਡਾ ਲਾਂਗੇ। ਚਲ ਅੱਜ ਦਾ ਦਿਨ ਹੋਰ ਅੰਦਰ ਪੈ ਜਾਣਗੇ ਤੇ ਆਰਾਮ ਨਾਲ ਗਾਲਾਂ ਕਰੀ ਜਾਂਦੀਆਂ ਨੇ। ਦੋ ਵਾਰੀ ਨਮਾਤੀਆਂ, ਰਜਾਤੀਆਂ, ਖੋਲੀ ਕੱਖਾਂ ਦੀ ਭਰਤੀ। ਜਦੋਂ ਜੀ ਕਰੂਗਾ ਬੈਠਣਗੀਆਂ, ਜਦੋਂ ਜੀ ਕਰੂਗਾ ਖੜੀਆਂ ਹੋ ਕੇ ਕੱਖ ਖਾਣਗੀਆਂ। ਚੰਗੇ ਪੱਖੇ ਲੱਗੇ ਨੇ ਤੇ ਆਪਣੇ ਨਾਲ ਸਹੂਲਤਾਂ ਹੁਣ ਪਸ਼ੂਆਂ ਨੂੰ ਹੋ ਗਈਆਂ। ਆਪਾਂ ਨੂੰ ਐ ਹੁੰਦਾ ਵੀ ਹਨਾ, ਆਪਾਂ ਤਾਂ ਬੋਲ ਕੇ ਦੱਸ ਦਿੰਦੇ ਵੀ ਗਰਮੀ ਲੱਗਦੀ ਹੈ, ਵੀ ਪਸ਼ੂਆਂ ਨੇ ਕਿਹੜਾ ਵਿਚਾਰਿਆਂ ਨੇ ਬੋਲ ਕੇ ਦੱਸਣਾ ਗਾ। ਸਾਡੇ ਚੌਲੇ ਤੋੜਨ ਦੇ ਤੋੜੇ ਵਿਚਾਰੇ, ਤੜਕੇ ਤੋੜਾਂਗੇ। ਵਾਹਿਗੁਰੂ ਹੁਣ ਤਾਂ ਦਸ ਵੀਹ ਦਿਨ ਹਨਾ ਸੁੱਖ ਸਾਂਦ ਰੱਖੇ। ਮੀਂਹ ਤੋਂ ਡੂੰਘਾ ਡੂੰਘਾ ਗੱਜੀ ਜਾਂਦਾ ਰੱਬ।
ਡੂੰਘਾ ਡੂੰਘਾ ਗੱਜੀ ਜਾਂਦਾ, ਕਿਉਂਕਿ ਚਾਹੇ ਆਪ ਚਾਰ ਪਾਉਣਾ ਚਾਹੇ ਆਪਦੇ ਭੈਣ ਭਾਈ ਨੂੰ ਪਾਉਣਾ, ਫਿਕਰ ਹੁੰਦਾ ਹਨਾ। ਤਰਸੇਮ ਅੱਜ ਚਾਰ ਪਾਉਣ ਲੱਗ ਰਿਹਾ, ਡੂੰਘਾ ਡੂੰਘਾ ਗੱਜੀ ਜਾਂਦਾ, ਐਂ ਲੱਗਦਾ ਜੇ ਪੈਣ ਲੱਗ ਗਿਆ ਹਟਣਾ ਹੀ ਨਹੀਂ। ਵਾਹਿਗੁਰੂ ਤੰਦਰੁਸਤੀ ਰੱਖੀ। ਮੈਂ ਕਿ ਭਾਰੇ ਟਰੈਕਟਰ ਕਿਰਾਏ ਤੇ ਕਰੇ ਨੇ ਹਨਾ, ਤੇਲ ਤੇ ਬੀੜੀਆਂ ਤੇ ਕਰੇ ਨੇ, ਤੇਲ ਮੱਚੂਗਾ। ਜਦੋਂ ਨਾ ਗਾਰੇ 'ਚ ਤੇਲ ਪਾਉਣਾ, ਆਹ ਚਾਰ ਪਾਉਣਾ ਪੈ ਜਾਂਦਾ ਨਾ, ਉਦੋਂ ਬਹੁਤ ਔਖਾ ਹੋ ਜਾਂਦਾ। ਬਹੁਤ ਗੱਜੀ ਜਾਂਦਾ, ਰੱਬ ਕਿਤੇ ਪੈ ਰਿਹਾ। ਊਂ ਤਾਂ ਕਹਿੰਦੇ ਹੁੰਦੇ ਨੇ ਗੱਜਦਾ ਬੱਦਲ ਵਰਦਾ ਨਹੀਂ ਹੁੰਦਾ। ਵਾਹਿਗੁਰੂ ਤੂੰ ਹੀ ਕਿਸਾਨਾਂ ਨੂੰ ਹੱਥ ਦੇ ਕੇ ਰੱਖੀ ਹਨਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਇੱਕ ਅਰਦਾਸ ਕਿਸਾਨਾਂ ਲਈ ਸਾਰੀਆਂ ਭੈਣਾਂ ਵੀਰ ਹਨਾ, ਜੋ ਵੀ ਵੀਡੀਓ ਦੇਖਦੇ ਨੇ, ਸਾਰੇ ਕਿਸਾਨ ਵੀਰ ਨੇ ਕਿਸੇ ਠੇਕੇ ਤੇ ਲੈ ਦਿੱਤੀ ਆ, ਕਿਸੇ ਨੇ ਠੇਕੇ ਤੇ ਲੈਤੀ ਆ, ਕਿਵੇਂ ਕੋਈ ਕਿਵੇਂ ਆ, ਕੋਈ ਕਿਵੇਂ ਆ ਹਨਾ। ਔਖਾ ਤਾਂ ਸਭ ਨੂੰ ਹੈ ਤੇ ਸਭ ਦੀਆਂ ਮੂੰਗੀਆਂ ਪੱਕੀਆਂ ਪਈਆਂ ਨੇ ਵਿਚਾਰੇ ਕਿਸਾਨਾਂ ਦੀਆਂ। ਹੁਣ ਮੂੰਗੀਆਂ ਨੂੰ ਵੀ ਮੀਂਹ ਮਾੜਾ ਹੈ, ਮੱਕੀ ਦੇ ਚਾਰ ਨੂੰ ਵੀ ਮੀਂਹ ਮਾੜਾ ਹੈ। ਦਸ ਵੀਹ ਦਿਨ ਰੱਬ ਹਨਾ ਸੁੱਖ ਸਾਂਦ ਰੱਖੇ, ਸਾਰੇ ਕਿਸਾਨ ਵੀਰ ਆਪਦਾ ਮੂੰਗੀਆਂ ਵੱਢ ਲੈਣਗੇ, ਚਾਰ ਪਾ ਲੈਣਗੇ। ਚਲੋ ਜੀ, ਆਪਣੀਆਂ ਗੱਲਾਂ ਬਾਤਾਂ ਝੇੜੇ ਆਪਣੇ ਮੁੱਕਦੇ ਹੀ ਨਹੀਂ ਹੈਗੇ, ਕਦੇ ਕੋਈ ਝੇੜਾ ਕਦੇ ਕੋਈ ਝੇੜਾ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਆਪਣੇ ਆਪਾਂ ਨੂੰ ਆਪੋ ਆਪਣੀ ਸੋਚ ਆ, ਵਾਹਿਗੁਰੂ ਨੂੰ ਸਭ ਦੀ ਸੋਚ ਆ। ਸਰਦਾਰ ਜੀ ਵੀ ਆ ਗਏ ਨੇ ਰੇਹ ਸਿੱਟ ਕੇ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।